ਡੇਲੀ ਪੋਸਟ ਪੰਜਾਬੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਦਲੇ। ਤਾਂ ਪੰਜਾਬ ਇਸ ਵੇਲੇ ਹੜ੍ਹਾਂ ਦੇ ਵਿੱਚ ਫਸਿਆ ਹੋਇਆ ਵਾ। ਜੇਕਰ ਫਸੇ ਹੋਏ ਪੰਜਾਬ ਦੀ ਗੱਲ ਕਰੀਏ ਤਾਂ ਲੋਕਾਂ ਦੀ ਮਦਦ ਲਈ ਖੁਦ ਪੰਜਾਬੀ ਅੱਗੇ ਆ ਰਿਹਾ। ਤਾਂ ਇਸ ਮੌਕੇ ਅਸੀਂ ਫਿਰੋਜ਼ਪੁਰ ਦੇ ਸਰਹੱਦੀ ਇਲਾਕੇ ਦੇ ਵਿੱਚ ਮੌਜੂਦ ਹਾਂ, ਗੱਟੀ ਰਾਜੋਕੇ ਪਿੰਡ ਦੇ ਵਿੱਚ ਹਾਂ, ਜੋ ਕਿ ਪੰਜਾਬ ਦਾ ਆਖਰੀ ਪਿੰਡ ਆ। ਉਸ ਤੋਂ ਬਾਅਦ ਪਾਕਿਸਤਾਨ ਜਿਹੜਾ ਸ਼ੁਰੂ ਹੋ ਜਾਂਦਾ। ਤਾਂ ਇੱਥੇ ਵੱਖੋ ਵੱਖ ਅਧਿਕਾਰੀ ਪਹੁੰਚ ਰਿਹਾ, ਸੀਐਮ ਮਾਨ ਵੀ ਪਹੁੰਚੇ ਸੀ ਤੇ ਇਸ ਸਮੇਂ ਸਾਡੇ ਨਾਲ ਏਸੀਜੀਐਮ ਜੋ ਮੈਡਮ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਮੈਮ, ਤੁਸੀਂ ਇੱਥੇ ਪਹੁੰਚੇ ਹੋ ਜੋ ਰਾਸ਼ਨ ਵੰਡਣ ਦੇ ਲਈ ਜਾਂ ਲੋਕਾਂ ਨਾਲ ਮਿਲਣ ਦੇ ਲਈ, ਪਹਿਲਾਂ ਤਾਂ ਹਾਲਾਤਾਂ ਬਾਰੇ ਜਾਣਨਾ ਚਾਹੂੰਗਾ, ਕਿਸ ਤਰੀਕੇ ਦੀ ਜਾਣਕਾਰੀ, ਅਧਿਕਾਰੀਆਂ ਨਾਲ ਵੀ ਗੱਲਬਾਤ ਹੋਈ ਹੋਏਗੀ ਜੀ?
ਦੇਖੋ ਜੀ, ਸਾਨੂੰ ਅੱਜ ਇਹ ਸੁਨੇਹਾ ਮਿਲਿਆ ਸੀ ਉੱਪਰੋਂ ਹਾਈ ਕੋਰਟ ਤੋਂ ਕਿ ਜਿੰਨੇ ਵੀ ਆਪਣੇ ਬਾੜ੍ਹ ਪੀੜਿਤ ਪਿੰਡ ਹੈਗੇ ਆ, ਉੱਥੇ ਜਾ ਕੇ ਜਾਇਜ਼ਾ ਲਓ ਵੀ ਉਹਨਾਂ ਨੂੰ ਕਿਸ ਚੀਜ਼ ਦੀ ਰਿਕੁਆਇਰਮੈਂਟ ਹੈ। ਸਾਡੀ Honourable Punjab and Haryana High Court ਇਸ ਚੀਜ਼ ਨੂੰ ਲੈ ਕੇ ਬਹੁਤ ਸੀਰੀਅਸ ਹੈ ਕਿ ਲੋਕਾਂ ਦੇ ਕੋਲ ਜੋ ਸਮਾਨ ਅਸੀਂ ਪਹੁੰਚਾ ਰਹੇ ਹਾਂ, ਪਹੁੰਚ ਰਿਹਾ ਵੀ ਹੈ ਕਿ ਨਹੀਂ। ਤਾਂ ਹਾਲਾਤ ਕਾਫੀ ਮਾੜੇ ਨੇ। ਮੈਨੂੰ ਉਮੀਦ ਹੈਗੀ ਹੈ ਕਿ ਇਹਨਾਂ ਤੋਂ ਅਸੀਂ ਜਲਦੀ ਉਭਰਾਂਗੇ, ਬਟ ਮੇਰੀ ਸਾਰੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਹੈਗੀ ਹੈ ਕਿ ਇਸ ਘੜੀ ਤੇ ਆਪਾਂ ਇੱਕ ਦੂਜੇ ਦਾ ਸਾਥ ਨਹੀਂ ਛੋੜਨਾ। ਇੱਕ ਦੂਜੇ ਨਾਲ ਹੱਥ ਨਾਲ ਹੱਥ ਮਿਲਾ ਕੇ ਰੱਖਾਂਗੇ ਤਾਂ ਹੀ ਆਪਾਂ ਇਸ ਸਥਿਤੀ ਤੋਂ ਉੱਭਰ ਸਕਦੇ ਨੇ। ਤੇ ਜਿੰਨੀ ਵੀ ਲੋਕਾਂ ਨੂੰ ਹੈਗੀ ਹੈ, ਅਸੀਂ ਸਾਰੇ ਫਿਰੋਜ਼ਪੁਰ ਜੁਡੀਸ਼ਰੀ ਇਸ ਟਾਈਮ ਤੇ ਤੁਹਾਡੇ ਨਾਲ ਖੜੀ ਹੈ। ਸੈਸ਼ਨ ਜੱਜ ਸਾਹਿਬ ਸੁਮਿਤ ਮਲਹੋਤਰਾ ਜੀ ਇਸ ਟਾਈਮ ਤੇ ਤੁਹਾਡੇ ਨਾਲ ਖੜੇ ਨੇ, ਉਹਨਾਂ ਨਾਲ ਅਸੀਂ ਪੂਰੀ ਟੀਮ ਖੜੇ ਨੇ। ਜੇ ਤੁਹਾਨੂੰ ਕੁਝ ਵੀ ਲੱਗਦਾ ਹੈਗਾ, ਮੇਰੇ ਨਾਲ ਵਕੀਲ ਸਾਹਿਬਾਨ ਸ਼੍ਰੀ ਗਗਨ ਗੋਕਲਾਨੀ ਜੀ ਵੀ ਆਏ ਨੇ, ਅਸੀਂ ਆਪਣਾ ਨੰਬਰ ਉਹਨਾਂ ਦੇ ਕੋਲ ਛੱਡ ਕੇ ਜਾ ਰਹੇ ਨੇ ਲੋਕਾਂ ਕੋਲ, ਤੇ ਕੋਈ ਵੀ ਚੀਜ਼ ਦੀ ਲੋੜ ਹੋਏ ਤੁਸੀਂ ਉਸ ਨੰਬਰ ਤੇ ਕਾਲ ਕਰਿਓ। ਜੇ ਤੁਹਾਨੂੰ ਲੱਗਦਾ ਹੈਗਾ ਵੀ ਪ੍ਰਸ਼ਾਸਨ ਵੱਲੋਂ ਕਿਸੇ ਵੀ ਚੀਜ਼ ਦੀ ਕੋਤਾਹੀ ਹੋ ਰਹੀ ਹੈਗੀ ਹੈ, ਉਹ ਫਿਰ ਅਸੀਂ being court, being judicial officer ਉਹਨੂੰ ਰੈਕਟੀਫਾਈ ਕਰਨ ਦੀ ਕੋਸ਼ਿਸ਼ ਕਰਾਂਗੇ।
ਮੈਮ, ਬੜੀ ਵੱਡੀ ਗੱਲ ਤੁਸੀਂ ਕਹੀ ਹੈ ਜੀ ਕਿ ਜੇਕਰ ਪ੍ਰਸ਼ਾਸਨ ਵੱਲੋਂ ਕੋਈ ਕੁਤਾਹੀ ਵਰਤੀ ਜਾਂਦੀ ਹੈ ਤਾਂ ਉਹਦੇ ਲਈ ਤੁਸੀਂ ਕਾਨੂੰਨੀ ਤੌਰ ਤੇ ਜਿਹੜਾ ਦੇਖਿਆ ਜਾਏਗਾ ਮੈਟਰ। ਪਰ ਮੈਂ ਇੱਥੇ ਮਾਮਲੇ ਦੀ ਗੱਲ ਕਰਾਂ, ਜਿਸ ਤਰੀਕੇ ਦਾ ਮਾਹੌਲ ਬਣਿਆ ਹੋਇਆ, ਲੋਕ ਕਾਫੀ ਜ਼ਿਆਦਾ ਮੁਸੀਬਤ ਦੇ ਵਿੱਚ ਆ। ਤਾਂ ਅਕਸਰ ਕਿਹਾ ਜਾਂਦਾ, ਕਹਿੰਦੇ ਜਦੋਂ ਕਿਤੇ ਵੀ ਮੁਸੀਬਤ ਆਉਂਦੀ ਆ, ਦੇਸ਼ ਹੋਵੇ ਵਿਦੇਸ਼ ਹੋਵੇ, ਪੰਜਾਬੀ ਹਮੇਸ਼ਾ ਅੱਗੇ ਆਉਂਦੇ ਆ। ਪਰ ਇਸ ਵਾਰ ਪੰਜਾਬੀਆਂ ਤੇ ਮੁਸੀਬਤ ਪਈ ਤਾਂ ਪੰਜਾਬੀ ਹੀ ਉਹਨਾਂ ਦਾ ਸਾਥ ਦੇ ਰਹੇ, ਇਹ ਵੀ ਇੱਕ ਬੜੀ ਵੱਡੀ ਗੱਲ ਹੈ ਜੀ।
ਦੇਖੀਏ ਜੀ, ਇਸ ਟਾਈਮ ਤੇ ਕਿਸੇ ਵੀ ਚੀਜ਼ ਤੇ ਕਮੈਂਟ ਕਰਨਾ ਬੜਾ ਉਹ ਹੈਗਾ, ਇਨਸਾਨੀਅਤ ਨੂੰ ਕੰਮ ਆਣਾ ਚਾਹੀਦਾ, ਇਨਸਾਨੀਅਤ ਦੇ। ਮੈਂ ਬਸ ਇੱਥੇ ਹੀ ਆਪਣੇ ਸ਼ਬਦ ਨੂੰ ਵਿਰਾਮ ਦੇਵਾਂ।
ਜਿਸ ਤਰੀਕੇ ਤੁਸੀਂ ਮਾਹੌਲ ਦੇਖ ਕੇ ਆਏ ਹੋ, ਜੇਕਰ ਜ਼ਰੂਰਤਾਂ ਦੀ ਗੱਲ ਕਰਾਂ, ਕਿਸ ਤਰੀਕੇ ਦੀਆਂ ਜ਼ਰੂਰਤਾਂ ਨੇ? ਕਿਉਂਕਿ ਜੋ ਲੋਕ ਨੇ ਲਗਾਤਾਰ ਉਹ ਵੀ ਪੁੱਛ ਰਿਹਾ ਕਿ ਕੀ ਚੀਜ਼ ਪਹੁੰਚਾਈ ਜਾਣੀ ਚਾਹੀਦੀ ਹੈ।
ਦੇਖੀਏ, ਸਭ ਤੋਂ ਪਹਿਲਾਂ ਤਾਂ ਖਾਣਾ ਹੁੰਦਾ, ਜਿੱਥੇ ਤੱਕ ਮੈਂ ਦੇਖਿਆ ਲੇਗਾ, ਖਾਣਾ ਪ੍ਰੋਪਰ ਸਪਲਾਈ ਹੋ ਰਿਹਾ ਹੈਗਾ। ਜੇ ਕਿਤੇ ਨਹੀਂ ਹੋ ਰਿਹਾ, ਮੈਂ ਉਹੀ ਕਹਿ ਰਹੀ ਹਾਂ, ਸਾਨੂੰ ਦੱਸਿਆ ਜਾਵੇ। ਬੱਚਿਆਂ ਲਈ ਦੁੱਧ, ਮੱਛਰਦਾਨੀ ਸਭ ਤੋਂ ਵੱਡਾ ਚੀਜ਼ ਹੈਗੀ ਹੈ, ਸਾਫ ਸੁਥਰਾ ਪਾਣੀ।
ਔਰ ਵੀ ਔਰਤਾਂ ਲਈ ਜੋ ਚੀਜ਼ਾਂ ਦੀ ਲੋੜ ਹੈਗੀ ਹੈ, ਦਵਾਈਆਂ ਦੀ ਲੋੜ ਹੈਗੀ ਹੈ, ਪਸ਼ੂਆਂ ਲਈ ਆਪਣੇ ਚਾਰਾ ਦੀ ਲੋੜ ਹੈਗੀ ਹੈ, ਅਸੀਂ ਉਹ ਪ੍ਰੋਵਾਈਡ ਕਰਵਾ ਰਹੇ ਹਾਂ। ਤੇ ਉਹੀ ਹੈ ਕਿ ਜਿੰਨੀ ਵੀ ਰਿਕੁਆਇਰਮੈਂਟ ਹੈ ਸਾਨੂੰ ਨੋਟ ਕਰਵਾਓ, ਵੱਧ ਤੋਂ ਵੱਧ ਅਸੀਂ ਪ੍ਰੋਵਾਈਡ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਇਸ ਟਾਈਮ ਤੇ।
ਧੰਨਵਾਦ ਮੈਮ ਗੱਲਬਾਤ ਕਰਨ ਦੇ ਲਈ। ਤਾਂ ਲਗਾਤਾਰ ਅਧਿਕਾਰੀ ਹੈ ਜਿਹੜੇ ਉਹ ਪਹੁੰਚ ਰਿਹਾ, ਤਾਂ ਨੇਹਾ ਗੋਇਲ ਮੈਮ ਵੀ ਇੱਥੇ ਪਹੁੰਚੇ ਨੇ। ਤਾਂ ਤਸਵੀਰਾਂ ਫਿਰੋਜ਼ਪੁਰ ਦੇ ਪਿੰਡ ਗੱਟੀ ਰਾਜੋਕੇ ਤੋਂ ਸਾਂਝੀਆਂ ਕਰ ਰਹੇ ਹਾਂ, ਸਹਿਯੋਗੀ ਸਾਥੀ ਸੁਖਵਿੰਦਰ ਦੇ ਨਾਲ ਸੁਖ ਦੁਲੇ। ਡੇਲੀ ਪੋਸਟ ਪੰਜਾਬੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖ ਦੁਲੇ। ਤਾਂ ਪੰਜਾਬ ਇਸ ਵੇਲੇ ਹੜ੍ਹਾਂ ਦੇ ਵਿੱਚ ਫਸਿਆ ਹੋਇਆ ਵਾ। ਜੇਕਰ ਫਸੇ ਹੋਏ ਪੰਜਾਬ ਦੀ ਗੱਲ ਕਰੀਏ ਤਾਂ ਲੋਕਾਂ ਦੀ ਮਦਦ ਲਈ ਖੁਦ ਪੰਜਾਬੀ ਅੱਗੇ ਆ ਰਿਹਾ। ਤਾਂ ਇਸ ਮੌਕੇ ਅਸੀਂ ਫਿਰੋਜ਼ਪੁਰ ਦੇ ਸਰਹੱਦੀ ਇਲਾਕੇ ਦੇ ਵਿੱਚ ਮੌਜੂਦ ਹਾਂ, ਗੱਟੀ ਰਾਜੋਕੇ ਪਿੰਡ ਦੇ ਵਿੱਚ ਹਾਂ, ਜੋ ਕਿ ਪੰਜਾਬ ਦਾ ਆਖਰੀ ਪਿੰਡ ਆ। ਉਸ ਤੋਂ ਬਾਅਦ ਪਾਕਿਸਤਾਨ ਜਿਹੜਾ ਸ਼ੁਰੂ ਹੋ ਜਾਂਦਾ। ਤਾਂ ਇੱਥੇ ਵੱਖੋ ਵੱਖ ਅਧਿਕਾਰੀ ਪਹੁੰਚ ਰਿਹਾ, ਸੀਐਮ ਮਾਨ ਵੀ ਪਹੁੰਚੇ ਸੀ ਤੇ ਇਸ ਸਮੇਂ ਸਾਡੇ ਨਾਲ ਏਸੀਜੀਐਮ ਜੋ ਮੈਡਮ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਮੈਮ, ਤੁਸੀਂ ਇੱਥੇ ਪਹੁੰਚੇ ਹੋ ਜੋ ਰਾਸ਼ਨ ਵੰਡਣ ਦੇ ਲਈ ਜਾਂ ਲੋਕਾਂ ਨਾਲ ਮਿਲਣ ਦੇ ਲਈ। ਪਹਿਲਾਂ ਤਾਂ ਹਾਲਾਤਾਂ ਬਾਰੇ ਜਾਣਨਾ ਚਾਹੂੰਗਾ, ਕਿਸ ਤਰੀਕੇ ਦੀ ਜਾਣਕਾਰੀ, ਅਧਿਕਾਰੀਆਂ ਨਾਲ ਵੀ ਗੱਲਬਾਤ ਹੋਈ ਹੋਏਗੀ ਜੀ?
ਦੇਖੋ ਜੀ, ਸਾਨੂੰ ਅੱਜ ਇਹ ਸੁਨੇਹਾ ਮਿਲਿਆ ਸੀ ਉੱਪਰੋਂ ਹਾਈ ਕੋਰਟ ਤੋਂ ਕਿ ਜਿੰਨੇ ਵੀ ਆਪਣੇ ਬਾੜ੍ਹ ਪੀੜਿਤ ਪਿੰਡ ਹੈਗੇ ਆ, ਉੱਥੇ ਜਾ ਕੇ ਜਾਇਜ਼ਾ ਲਓ ਵੀ ਉਹਨਾਂ ਨੂੰ ਕਿਸ ਚੀਜ਼ ਦੀ ਰਿਕੁਆਇਰਮੈਂਟ ਹੈ। ਸਾਡੀ Honourable Punjab and Haryana High Court ਇਸ ਚੀਜ਼ ਨੂੰ ਲੈ ਕੇ ਬਹੁਤ ਸੀਰੀਅਸ ਹੈ ਕਿ ਲੋਕਾਂ ਦੇ ਕੋਲ ਜੋ ਸਮਾਨ ਅਸੀਂ ਪਹੁੰਚਾ ਰਹੇ ਹਾਂ, ਪਹੁੰਚ ਰਿਹਾ ਵੀ ਹੈ ਕਿ ਨਹੀਂ। ਤਾਂ ਹਾਲਾਤ ਕਾਫੀ ਮਾੜੇ ਨੇ। ਮੈਨੂੰ ਉਮੀਦ ਹੈਗੀ ਹੈ ਕਿ ਇਹਨਾਂ ਤੋਂ ਅਸੀਂ ਜਲਦੀ ਉਭਰਾਂਗੇ, ਬਟ ਮੇਰੀ ਸਾਰੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਹੈਗੀ ਹੈ ਕਿ ਇਸ ਘੜੀ ਤੇ ਆਪਾਂ ਇੱਕ ਦੂਜੇ ਦਾ ਸਾਥ ਨਹੀਂ ਛੋੜਨਾ। ਇੱਕ ਦੂਜੇ ਨਾਲ ਹੱਥ ਨਾਲ ਹੱਥ ਮਿਲਾ ਕੇ ਰੱਖਾਂਗੇ ਤਾਂ ਹੀ ਆਪਾਂ ਇਸ ਸਥਿਤੀ ਤੋਂ ਉੱਭਰ ਸਕਦੇ ਨੇ। ਤੇ ਜਿੰਨੀ ਵੀ ਲੋਕਾਂ ਨੂੰ ਹੈਗੀ ਹੈ, ਅਸੀਂ ਸਾਰੇ ਫਿਰੋਜ਼ਪੁਰ ਜੁਡੀਸ਼ਰੀ ਇਸ ਟਾਈਮ ਤੇ ਤੁਹਾਡੇ ਨਾਲ ਖੜੀ ਹੈ। ਸੈਸ਼ਨ ਜੱਜ ਸਾਹਿਬ ਸੁਮਿਤ ਮਲਹੋਤਰਾ ਜੀ ਇਸ ਟਾਈਮ ਤੇ ਤੁਹਾਡੇ ਨਾਲ ਖੜੇ ਨੇ, ਉਹਨਾਂ ਨਾਲ ਅਸੀਂ ਪੂਰੀ ਟੀਮ ਖੜੇ ਨੇ। ਜੇ ਤੁਹਾਨੂੰ ਕੁਝ ਵੀ ਲੱਗਦਾ ਹੈਗਾ, ਮੇਰੇ ਨਾਲ ਵਕੀਲ ਸਾਹਿਬਾਨ ਸ਼੍ਰੀ ਗਗਨ ਗੋਕਲਾਨੀ ਜੀ ਵੀ ਆਏ ਨੇ, ਅਸੀਂ ਆਪਣਾ ਨੰਬਰ ਉਹਨਾਂ ਦੇ ਕੋਲ ਛੱਡ ਕੇ ਜਾ ਰਹੇ ਨੇ ਲੋਕਾਂ ਕੋਲ, ਤੇ ਕੋਈ ਵੀ ਚੀਜ਼ ਦੀ ਲੋੜ ਹੋਏ ਤੁਸੀਂ ਉਸ ਨੰਬਰ ਤੇ ਕਾਲ ਕਰਿਓ। ਜੇ ਤੁਹਾਨੂੰ ਲੱਗਦਾ ਹੈਗਾ ਵੀ ਪ੍ਰਸ਼ਾਸਨ ਵੱਲੋਂ ਕਿਸੇ ਵੀ ਚੀਜ਼ ਦੀ ਕੋਤਾਹੀ ਹੋ ਰਹੀ ਹੈਗੀ ਹੈ, ਉਹ ਫਿਰ ਅਸੀਂ being court, being judicial officer ਉਹਨੂੰ ਰੈਕਟੀਫਾਈ ਕਰਨ ਦੀ ਕੋਸ਼ਿਸ਼ ਕਰਾਂਗੇ।
ਮੈਮ, ਬੜੀ ਵੱਡੀ ਗੱਲ ਤੁਸੀਂ ਕਹੀ ਹੈ ਜੀ ਕਿ ਜੇਕਰ ਪ੍ਰਸ਼ਾਸਨ ਵੱਲੋਂ ਕੋਈ ਕੁਤਾਹੀ ਵਰਤੀ ਜਾਂਦੀ ਹੈ ਤਾਂ ਉਹਦੇ ਲਈ ਤੁਸੀਂ ਕਾਨੂੰਨੀ ਤੌਰ ਤੇ ਜਿਹੜਾ ਦੇਖਿਆ ਜਾਏਗਾ ਮੈਟਰ। ਪਰ ਮੈਂ ਇੱਥੇ ਮਾਮਲੇ ਦੀ ਗੱਲ ਕਰਾਂ, ਜਿਸ ਤਰੀਕੇ ਦਾ ਮਾਹੌਲ ਬਣਿਆ ਹੋਇਆ, ਲੋਕ ਕਾਫੀ ਜ਼ਿਆਦਾ ਮੁਸੀਬਤ ਦੇ ਵਿੱਚ ਆ। ਤਾਂ ਅਕਸਰ ਕਿਹਾ ਜਾਂਦਾ, ਕਹਿੰਦੇ ਜਦੋਂ ਕਿਤੇ ਵੀ ਮੁਸੀਬਤ ਆਉਂਦੀ ਹੈ, ਦੇਸ਼ ਹੋਵੇ ਵਿਦੇਸ਼ ਹੋਵੇ, ਪੰਜਾਬੀ ਹਮੇਸ਼ਾ ਅੱਗੇ ਆਉਂਦੇ ਆ। ਪਰ ਇਸ ਵਾਰ ਪੰਜਾਬੀਆਂ ਤੇ ਮੁਸੀਬਤ ਪਈ ਤਾਂ ਪੰਜਾਬੀ ਹੀ ਉਹਨਾਂ ਦਾ ਸਾਥ ਦੇ ਰਹੇ, ਇਹ ਵੀ ਇੱਕ ਬੜੀ ਵੱਡੀ ਗੱਲ ਹੈ ਜੀ।
ਦੇਖੀਏ ਜੀ, ਇਸ ਟਾਈਮ ਤੇ ਕਿਸੇ ਵੀ ਚੀਜ਼ ਤੇ ਕਮੈਂਟ ਕਰਨਾ ਬੜਾ ਉਹ ਹੈਗਾ, ਇਨਸਾਨੀਅਤ ਨੂੰ ਕੰਮ ਆਉਣਾ ਚਾਹੀਦਾ, ਇਨਸਾਨੀਅਤ ਦੇ। ਮੈਂ ਬਸ ਇੱਥੇ ਹੀ ਆਪਣੇ ਸ਼ਬਦ ਨੂੰ ਵਿਰਾਮ ਦੇਵਾਂ।
ਜਿਸ ਤਰੀਕੇ ਤੁਸੀਂ ਮਾਹੌਲ ਦੇਖ ਕੇ ਆਏ ਹੋ, ਜੇਕਰ ਜ਼ਰੂਰਤਾਂ ਦੀ ਗੱਲ ਕਰਾਂ, ਕਿਸ ਤਰੀਕੇ ਦੀਆਂ ਜ਼ਰੂਰਤਾਂ ਨੇ? ਕਿਉਂਕਿ ਜੋ ਲੋਕ ਨੇ ਲਗਾਤਾਰ ਉਹ ਵੀ ਪੁੱਛ ਰਿਹਾ ਕਿ ਕੀ ਚੀਜ਼ ਪਹੁੰਚਾਈ ਜਾਣੀ ਚਾਹੀਦੀ ਹੈ।
ਦੇਖੀਏ, ਸਭ ਤੋਂ ਪਹਿਲਾਂ ਤਾਂ ਖਾਣਾ ਹੁੰਦਾ, ਜਿੱਥੇ ਤੱਕ ਮੈਂ ਦੇਖਿਆ ਲੇਗਾ ਖਾਣਾ ਪ੍ਰੋਪਰ ਸਪਲਾਈ ਹੋ ਰਿਹਾ ਹੈਗਾ। ਜੇ ਕਿਤੇ ਨਹੀਂ ਹੋ ਰਿਹਾ, ਮੈਂ ਉਹੀ ਕਹਿ ਰਹੀ ਹਾਂ, ਸਾਨੂੰ ਦੱਸਿਆ ਜਾਵੇ। ਬੱਚਿਆਂ ਲਈ ਦੁੱਧ, ਮੱਛਰਦਾਨੀ ਸਭ ਤੋਂ ਵੱਡਾ ਚੀਜ਼ ਹੈਗੀ ਹੈ, ਸਾਫ ਸੁਥਰਾ ਪਾਣੀ। ਔਰ ਵੀ ਔਰਤਾਂ ਲਈ ਜੋ ਚੀਜ਼ਾਂ ਦੀ ਲੋੜ ਹੈਗੀ ਹੈ, ਦਵਾਈਆਂ ਦੀ ਲੋੜ ਹੈਗੀ ਹੈ, ਪਸ਼ੂਆਂ ਲਈ ਆਪਣੇ ਚਾਰਾ ਦੀ ਲੋੜ ਹੈਗੀ ਹੈ, ਅਸੀਂ ਉਹ ਪ੍ਰੋਵਾਈਡ ਕਰਵਾ ਰਹੇ ਹਾਂ। ਤੇ ਉਹੀ ਹੈ ਕਿ ਜਿੰਨੀ ਵੀ ਰਿਕੁਆਇਰਮੈਂਟ ਹੈ ਸਾਨੂੰ ਨੋਟ ਕਰਵਾਓ, ਵੱਧ ਤੋਂ ਵੱਧ ਅਸੀਂ ਪ੍ਰੋਵਾਈਡ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਇਸ ਟਾਈਮ ਤੇ।
ਧੰਨਵਾਦ ਮੈਮ ਗੱਲਬਾਤ ਕਰਨ ਦੇ ਲਈ। ਤਾਂ ਲਗਾਤਾਰ ਅਧਿਕਾਰੀ ਹੈ ਜਿਹੜੇ ਉਹ ਪਹੁੰਚ ਰਿਹਾ, ਤਾਂ ਨੇਹਾ ਗੋਇਲ ਮੈਮ ਵੀ ਇੱਥੇ ਪਹੁੰਚੇ ਨੇ। ਤਾਂ ਤਸਵੀਰਾਂ ਫਿਰੋਜ਼ਪੁਰ ਦੇ ਪਿੰਡ ਗੱਟੀ ਰਾਜੋਕੇ ਤੋਂ ਸਾਂਝੀਆਂ ਕਰ ਰਹੇ ਹਾਂ, ਸਹਿਯੋਗੀ ਸਾਥੀ ਸੁਖਵਿੰਦਰ ਦੇ ਨਾਲ ਸੁਖ ਦੁਲੇ।